ਨਸ਼ਿਆਂ ਵਾਸਤੇ ਦੇਖੋ, ਟੋਟਲ ਇੱਕ ਮਾਡਰਨਾਈਜੇਸ਼ਨ ਚਾਹੀਦੀ ਹੈ ਪੁਲਿਸ ਫੋਰਸ ਦੀ। ਤਾਂ ਪਹਿਲਾਂ ਵੀ BJP ਗਵਰਨਮੈਂਟ ਨੇ ਮਾਡਰਨਾਈਜੇਸ਼ਨ ਦੇ ਤਹਿਤ ਬਹੁਤ ਪੈਸਾ ਭੇਜਿਆ ਪੰਜਾਬ ਸਰਕਾਰ ਨੂੰ, ਜਿਹਦੇ ਤਹਿਤ ਪੰਜਾਬ ਸਰਕਾਰ ਨੇ ਗੱਡੀਆਂ ਲੈ ਕੇ ਦਿੱਤੀਆਂ ਪੁਲਿਸ ਨੂੰ, ਤੇ ਇਹ ਨਾਲ ਇਹ ਵੀ ਕਲੇਮ ਕੀਤਾ ਵੀ ਅਸੀਂ ਗੱਡੀਆਂ ਲੈ ਕੇ ਦਿੱਤੀਆਂ, ਅਸੀਂ ਪੁਲਿਸ ਨੂੰ ਆਹ ਕਰ ਰਹੇ ਹਾਂ, ਉਹ ਕਰ ਰਹੇ ਹਾਂ। ਪੈਸਾ ਸਾਰਾ ਮਾਡਰਨਾਈਜੇਸ਼ਨ ਦੀ ਪਲਾਨ ਦੇ ਅੰਡਰ ਸੈਂਟਰ ਗਵਰਨਮੈਂਟ ਤੋਂ ਆਇਆ ਹੈ, BJP ਗਵਰਨਮੈਂਟ ਨੇ ਦਿੱਤਾ ਹੈ। ਸੋ ਇੱਕ ਤਾਂ ਉਹ ਚੀਜ਼ ਕਿ ਪੁਲਿਸ ਨੂੰ ਮਾਡਰਨਾਈਜ਼ ਕਰਨ ਦੀ ਲੋੜ ਹੈ। ਜਿਹੜੀਆਂ ਸਾਡੇ ਸ਼ਹਿਰ ਹੈ, ਉਹਨਾਂ ਨੂੰ ਸਮਾਰਟ ਸਿਟੀ ਕਿਵੇਂ ਬਣਾਇਆ ਜਾ ਰਿਹਾ, ਉਹਦੇ ਵਿੱਚ ਸਿਕਿਉਰਿਟੀ ਜਿਹੜੀ ਹੈਗੀ ਹੈ ਉਸ ਦਾ ਵੀ ਖਿਆਲ ਰੱਖਿਆ ਗਿਆ ਕਿ ਸਿਕਿਉਰਿਟੀ ਵਾਸਤੇ ਮਤਲਬ ਕਹਿ ਲਓ ਵੀ ਕੈਮਰੇ ਜਗ੍ਹਾ ਜਗ੍ਹਾ ਹੋਰ। ਸੋ ਇਹ ਸਾਰੀਆਂ ਚੀਜ਼ਾਂ ਇੱਕ ਤਰ੍ਹਾਂ ਨਾਲ ਪੁਲਿਸ ਨੂੰ ਸਟਰੋਂਗ ਕਰਨਾ, ਸਰਵੇਲੈਂਸ ਨੂੰ ਸਟਰੋਂਗ ਕਰਨਾ, ਫੇਰ ਹੀ ਨਸ਼ਾ ਹਟੂਗਾ, ਫੇਰ ਹੀ ਅਮਨ ਸ਼ਾਂਤੀ ਆਊਗੀ। We need strong police force, strong surveillance.